ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੱਖਣ ਦੀ ਯਾਤਰਾ ਤੇ ਗਏ ਤਾਂ ਰਾਹ ਵਿੱਚ ਉਹਨਾਂ ਨੇ ਬੁਰਹਾਨਪੁਰ ਵਿਖੇ ਪੜਾਅ ਕੀਤਾ। ਇੱਥੇ ਸੰਗਤ ਵੱਡੀ ਗਿਣਤੀ ਵਿੱਚ ਗੁਰੂ ਜੀ ਦੇ ਦਰਸ਼ਨ ਲਈ ਇਕੱਠੀ ਹੋਈ, ਜਿਸ ਕਰਕੇ ਇੱਥੇ ਸਥਾਪਿਤ ਗੁਰਦੁਆਰੇ ਨੂੰ ਬੜੀ ਸੰਗਤ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਗੁਰਦੁਆਰਾ ਅੱਜ ਵੀ ਸਿੱਖ ਇਤਿਹਾਸ ਵਿੱਚ ਆਪਣੀ ਵਿਲੱਖਣ ਮਹੱਤਤਾ ਰੱਖਦਾ ਹੈ। ਗੁਰੂ ਜੀ ਨੇ ਇੱਥੇ ਇੱਕ ਜੋਗੀ ਜੀਵਨ ਦਾਸ ਨੂੰ ਮਿਲ ਕੇ ਉਸ ਨੂੰ ਆਤਮਿਕ ਜੀਵਨ ਦਾ ਸੱਚਾ ਰਾਹ ਦੱਸਿਆ ਅਤੇ ਜੀਵਨ ਮੁਕਤੀ ਦੀ ਪ੍ਰੇਰਣਾ ਦਿੱਤੀ। ਬੁਰਹਾਨਪੁਰ ਵਿਖੇ ਗੁਰੂ ਜੀ ਲਗਭਗ ਵੀਹ ਦਿਨ ਤੱਕ ਰਹੇ। ਇਹ ਗੁਰਦੁਆਰਾ ਲਗਭਗ ਅਠੱਤੀ ਏਕੜ ਵਿੱਚ ਫੈਲਿਆ ਹੋਇਆ ਹੈ, ਜਿੱਥੇ ਇੱਕ ਬਹੁਤ ਪੁਰਾਣੀ ਬੀੜ ਸੰਭਾਲ ਕੇ ਰੱਖੀ ਗਈ ਹੈ, ਜਿਸ ਤੇ ਗੁਰੂ ਜੀ ਵੱਲੋਂ ਹਸਤਾਖਰ ਕੀਤੇ ਹੋਏ ਹਨ। ਕਿਸੇ ਵਿਸ਼ੇਸ਼ ਮੌਕੇ ਤੇ ਹੀ ਸੰਗਤ ਨੂੰ ਇਸ ਬੀੜ ਦੇ ਦਰਸ਼ਨ ਕਰਾਏ ਜਾਂਦੇ ਹਨ। ਇਸ ਬੀੜ ਦੇ ਪੰਨਿਆਂ ਤੇ ਉਕਰੇ ਅੱਖਰ ਅਤੇ ਸੁਨਹਿਰੀ ਬਾਰਡਰ ਹਲੇ ਵੀ ਚਮਕਦਾਰ ਹਨ, ਪਰ ਪੰਨਿਆਂ ਦੀ ਹਾਲਤ ਕਮਜ਼ੋਰ ਪੈਂਦੀ ਜਾ ਰਹੀ ਹੈ। ਇਸ ਪਵਿੱਤਰ ਸਥਾਨ ਤੇ ਕੁਝ ਪੁਰਾਣੇ ਸ਼ਸਤਰ ਵੀ ਸਨਮਾਨ ਨਾਲ ਰੱਖੇ ਗਏ ਹਨ, ਜੋ ਗੁਰੂ ਸਾਹਿਬ ਜੀ ਦੀ ਸ਼ੌਰਯ ਗਾਥਾ ਦੀ ਗਵਾਹੀ ਦਿੰਦੇ ਹਨ। ਗੁਰੂ ਜੀ ਤੋਂ ਬਾਅਦ ਉਹਨਾਂ ਦੇ ਪੁੱਤਰ ਅਜੀਤ ਸਿੰਘ ਜੀ ਦੀ ਪਤਨੀ ਅਤੇ ਪੁੱਤਰ ਹਠੀ ਸਿੰਘ ਇੱਥੇ ਨਿਵਾਸ ਕਰਦੇ ਰਹੇ। ਉਹਨਾਂ ਦੀਆਂ ਯਾਦਗਾਰਾਂ ਵੀ ਗੁਰਦੁਆਰੇ ਦੇ ਪਿਛਲੇ ਹਿੱਸੇ ਵਿੱਚ ਸਥਾਪਿਤ ਹਨ।